ਚਮਕੀਲਾ ਜਿਹੜਾ 1988 ਦੇ ਵਿੱਚ ਜਿਹਦਾ ਕਤਲ ਹੋ ਗਿਆ ਸੀਗਾ, ਉਹਦੇ ਉੱਤੇ ਇੱਕ ਫਿਲਮ ਆਈ ਆ ਅੱਜ, ਅਮਰ ਸਿੰਘ ਚਮਕੀਲਾ। ਉਹਦੇ ਕਰਕੇ ਸੋਸ਼ਲ ਮੀਡੀਆ ਤੇ ਬਹੁਤ ਛਾਇਆ ਪਿਆ ਚਮਕੀਲਾ। ਜਿਹੜੀ ਤੁਸੀਂ ਪੋਸਟ ਦੇਖਦੇ ਆ, ਹਰ ਦੂਜੀ ਚੌਥੀ ਪੋਸਟ ਚਮਕੀਲਾ, ਚਮਕੀਲਾ, ਚਮਕੀਲਾ ਹੋ ਰਹੀ ਆ। ਉਹਦਾ ਵਿਰੋਧ ਵੀ ਬਹੁਤ ਸਾਰਾ ਹੋ ਰਿਹਾ ਤੇ ਉਹਦੇ ਹੱਕ 'ਚ ਵੀ ਲੋਕ ਬਹੁਤ ਸਾਰੇ ਆ। ਤੇ ਹੁਣ ਆਪਾਂ ਇੱਕ ਉਦਾਹਰਨ ਨਾਲ ਤੁਹਾਨੂੰ ਇਹ ਸਮਝਾਉਂਦੇ ਆ, ਜਿਹੜਾ ਲੋਕਾਂ ਦਾ ਉਹਦੇ ਪ੍ਰਤੀ, ਚਮਕੀਲੇ ਪ੍ਰਤੀ ਜਿਹੜਾ ਹੈਗਾ ਰੁਝਾਨ, ਕਿੱਦਾਂ ਕਿੱਦਾਂ ਦੇ ਆ ਲੋਕ। ਜਿੱਦਾਂ ਮੈਂ ਆਪਣੇ ਇੱਕ ਦੋਸਤ ਦੀ ਦੁਕਾਨ ਤੇ ਆਇਆ ਸੀਗਾ, ਇਹਨਾਂ ਦਾ ਬਿਲਡਿੰਗ ਦਾ ਕੰਮ ਆ, ਤੁਸੀਂ ਦੇਖਦੇ ਹੋਣੇ ਆ, ਗੇਟ ਗਰਿੱਲਾਂ ਇਹ ਬਣਾਉਂਦੇ ਆ। ਇਹਨਾਂ ਨੇ ਨਾ ਇੱਕ ਆਪਣੇ ਸ਼ੌਕ ਲਈ ਇੱਕ ਚੀਜ਼ ਬਣਾ ਕੇ ਰੱਖੀ ਹੋਈ ਸੀਗੀ ਆ, ਇਹ ਸਟੀਲ ਦੀ ਆ। ਜਿੱਦਾਂ ਮੈਂ ਕਿਹਾ ਯਾਰ ਵੀ ਤੁਸੀਂ ਇਹ ਗੜਾਸਾ ਰੱਖਿਆ ਆ, ਦੇਖੋ ਜਿੱਦਾਂ ਹੁਣ ਇੱਦਾਂ ਲੱਗਦਾ ਵੀ ਗੜਾਸਾ ਗੜੂਸਾ ਨਾ ਬਹੁਤ ਜ਼ਿਆਦਾ ਆ, ਇਹਨੂੰ ਹਥਿਆਰਾਂ ਦਾ ਪ੍ਰਦਰਸ਼ਨ ਨਾ ਸਮਝਿਓ। ਉਹ ਕਹਿੰਦੇ ਨਹੀਂ, ਇਹ ਗੜਾਸਾ ਨਹੀਂ ਗਾ, ਤੁਸੀਂ ਹੋਰ ਤਰੀਕੇ ਨਾਲ ਦੇਖੋ। ਕਹਿੰਦੇ, ਮੈਂ ਕਿਹਾ ਕੀ ਆ? ਕਹਿੰਦੇ ਤੁਹਾਨੂੰ ਇਹ ਚੰਦ ਨਹੀਂ ਲੱਗਦਾ? ਆਹ ਦੇਖੋ, ਜਿੱਦਾਂ ਚੰਦ ਆ ਹੁੰਦਾ ਨਾ, ਕੁਛ ਦਿਨਾਂ ਦਾ ਜਿਹੜਾ ਚੰਦ ਹੁੰਦਾ, ਉਹ ਚੰਦ ਆ। ਮੈਂ ਕਿਹਾ ਨਹੀਂ ਯਾਰ, ਜਿੱਦਾਂ ਚੰਦ ਕਹੀਏ ਜਾਂ ਇਹਨੂੰ ਗੜਾਸਾ ਕਹੀਏ। ਪਰ ਉਹਨਾਂ ਨੇ ਇੱਕ ਹੋਰ ਚੀਜ਼ ਦਿਖਾ ਦਿੱਤੀ ਆ। ਹੁਣ ਜਿਹੜੀ ਚੀਜ਼ ਦਿਖਾ ਦਿੱਤੀ ਅਸਲੀ, ਉਹ ਆਹ ਆ। ਤੁਸੀਂ ਦੇਖਦੇ ਹੋਣੇ ਇਹਦੇ ਵਿੱਚੋਂ ਇੱਕ ਸਟੀਲ ਦੀ ਕਿਸਮ ਆ। ਇਹਦੇ ਵਿੱਚੋਂ ਜਦੋਂ ਆਪਾਂ ਦੇਖਦੇ ਆ, ਤੁਸੀਂ ਦੇਖੋਗੇ, ਆਹ ਮੇਰਾ ਸੱਜਣ ਜਿਹੜਾ ਵੀਡੀਓ ਵੀ ਬਣਾ ਰਿਹਾ, ਤੁਹਾਨੂੰ ਉਹ ਦੀਂਹਦਾ ਹੋਣਾ। ਇਹ ਤਸਵੀਰ ਆ, ਜੋ ਮੈਂ ਹੈਗਾ, ਮੈਂ ਉੱਦਾਂ ਦਾ ਬਿਲਕੁਲ ਇੱਕ ਸਾਫ਼ ਸ਼ੀਸ਼ੇ ਵਾਂਗੂ ਇਹਦੇ ਵਿੱਚ ਦੀਂਹਦੀ ਆ ਤਸਵੀਰ ਮੇਰੀ। ਤੇ ਇੱਦਾਂ ਹੀ ਚਮਕੀਲਾ ਆ। ਕਈਆਂ ਲਈ ਉਹ ਜਿਹੜਾ ਗੜਾਸਾ ਆ, ਇਹ ਗੰਦ ਪਾਇਆ ਜਿਹਨੇ, ਠੀਕ ਆ, ਕਈਆਂ ਲਈ ਉਹ ਚੰਦ ਆ ਗਾਇਕੀ ਦਾ ਜਿਹੜਾ ਵੀ ਉਹਨੇ ਬੜੇ ਕਮਾਲ ਦੇ ਗੀਤ ਗਾਏ, ਸਮਾਜ ਦਾ ਦਿਖਾਲਿਆ। ਕਈਆਂ ਲਈ ਆਹ ਹੈਗਾ ਵੀ ਜੋ ਸਮਾਜ ਦੇ ਵਿੱਚ ਸੀਗਾ, ਉਹ ਸਮਾਜ ਦਾ ਇੱਕ ਸ਼ੀਸ਼ਾ ਸੀਗਾ, ਜੋ ਸਮਾਜ ਦੇ ਅੰਦਰ ਹੋ ਰਿਹਾ ਸੀਗਾ, ਉਹਨੇ ਦਿਖਾਇਆ। ਤੇ ਆਪਾਂ ਨਿਊਟਰਲ ਹੋ ਕੇ ਤੁਸੀਂ ਦੱਸਣਾ ਕਿ ਤੁਸੀਂ ਚਮਕੀਲੇ ਦੇ ਕਿੰਨੇ ਕੁ ਵਿਰੋਧ ਵਿੱਚ ਆ ਜਾਂ ਉਹਦੇ ਕਿੰਨੇ ਕੁ ਹੱਕ ਦੇ ਵਿੱਚ ਆ। ਇਹ ਗੜਾਸਾ ਹੀ ਆ, ਚੰਦ ਆ ਕਿ ਸਮਾਜ ਦਾ ਸ਼ੀਸ਼ਾ ਆ? ਧੰਨਵਾਦ, ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ, ਹੁਸ਼ਿਆਰਪੁਰ।